ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਜੱਲੂਪੁਰ ਖੇੜੇ ਵਾਲੇ। ਹੈਂ? ਸਹੀ ਗੱਲ ਆ, ਸਹੀ ਗੱਲ ਆ ਬਾਬੇ, ਉਹ ਸਹੀ ਗੱਲ ਆ। ਉਹ ਬਾਬਾ ਜ਼ਮਾਨਤ ਤੇ ਰਿਹਾਅ ਹੋ ਗਿਆ, ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ। ਹੈਂ? ਜਿਨ੍ਹਾਂ ਦਾ ਭਰਾ MP ਆ ਤੇ ਉਹ ਭਾਈ ਹਰਪ੍ਰੀਤ ਸਿੰਘ ਰਿਹਾਅ ਹੋ ਗਿਆ, ਰਿਹਾਅ ਹੋ ਕੇ ਉਹ ਤਾਂ ਬਾਹਰ ਆ ਗਿਆ। ਉਹ ਵਿਕਰਮ ਸਚਦੇਵਾ, ਕੀ ਹਾਲ ਈ ਆ ਵਿਕਰਮ? ਇਹ ਵਿਕਰਮ ਆ ਚੁੱਕਿਆ ਸਚਦੇਵਾ। ਹਾਂਜੀ ਜੱਗੇ ਚੌਧਰੀ, ਕੀ ਹਾਲ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੱਗੇ ਕੀ ਹਾਲ ਨੇ? ਠੀਕ ਹੈ ਜੱਗੇ ਭਾ? ਵਧੀਆ ਜੱਗੇ, ਵਧੀਆ ਜੱਗੇ, ਠੀਕ ਠਾਕ। ਤੂੰ ਦੱਸ ਕੋਈ ਨਵੀਂ ਤਾਜ਼ੀ? ਹੋਰ ਸੁਣਾਓ ਸਾਰੇ ਭਰਾ। ਉਹ ਮੈਂ ਤਾਂ ਹੀ ਲਿਖਤਾ ਨਾ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੱਲੂਪੁਰ ਖੇੜੇ ਵਾਲੇ। ਕੁਛ ਕੁ ਬੰਦਿਆਂ ਨੂੰ ਇਤਰਾਜ਼ ਸੀ ਯਾਰ ਕਿ ਤੁਸੀਂ ਭਾਈ ਸਾਹਿਬ ਸ਼ਬਦ ਕਿਉਂ ਲਾਉਣੇ ਹੋ। ਫਿਰ ਮੈਂ ਆਖਿਆ ਹੁਣ ਲਾਉਣੇ ਤਾਂ ਹੈ ਹੀ ਆ ਭਾਈ ਸਾਹਿਬ ਸ਼ਬਦ, ਹੁਣ ਮੈਂ ਕਿਹਾ ਚੰਗੀ ਤਰ੍ਹਾਂ ਹੀ ਲਾ ਲਈਏ ਯਾਰ ਆਪਾਂ, ਹੈਂ। ਜਦੋਂ ਨੱਚਣ ਹੀ ਲੱਗ ਪਈ ਫਿਰ ਘੁੰਡ ਕਾਹਦਾ ਕੱਢਣਾ, ਫਿਰ ਗੱਲ ਸਿਆਣਿਆਂ ਦੀ ਸੱਚੀ ਆ ਨਾ। ਜਦੋਂ ਅਸੀਂ ਭਾਈ ਸਾਹਿਬ ਲਾਉਣੀ ਆ ਤਾਂ ਫਿਰ ਚੰਗੀ ਤਰ੍ਹਾਂ ਹੀ ਲਾ ਲੈਂਦੇ, ਸਾਨੂੰ ਇਤਰਾਜ਼ ਥੋੜ੍ਹਾ ਕਿਸੇ ਤੋਂ, ਨਾ ਅਸੀਂ ਕਿਸੇ ਤੋਂ ਡਰਦੇ ਆ। ਠੀਕ ਹੈ ਕਿ ਨਹੀਂ? ਖੇਤਾਂ 'ਚ, ਖੇਤਾਂ 'ਚ, ਹਾ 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 ਹਾ। ਬਿਲਕੁਲ। ਸਹੀ ਗੱਲ, ਸਹੀ ਗੱਲ ਬਾਬੇ, ਬਿਲਕੁਲ ਖੇਤਾਂ 'ਚ, ਬਿਲਕੁਲ ਖੇਤਾਂ ਤੇ ਮੋਟਰ ਤੇ ਸਿੱਧਾ ਲਾਈਵ, ਖੇਤਾਂ ਦੇ ਵਿੱਚੋਂ ਮੋਟਰ ਤੋਂ ਲਾਈਵ ਹੋ ਗਏ ਸਿੰਘ ਸਾਹਿਬ, ਹੈਂ। ਅੱਛਾ, ਪਰਮਜੀਤ ਸਿੰਘ ਆਪਣੇ ਆ ਗਏ, ਭਰਾ ਸਾਡਾ ਪਰਮਜੀਤ ਸਿੰਘ, ਬਹੁਤ ਵਧੀਆ ਵੀਰ ਆ, ਸਾਡੀ ਜਾਨ ਆ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਬਾਈ ਆਂਹਦਾ ਅੱਜ ਬਹੁਤ ਦਿਨਾਂ ਬਾਅਦ ਤੁਹਾਡੇ ਨਾਲ ਜੁੜੇ ਆ ਲਾਈਵ 'ਚ, ਸਾਊਦੀ ਅਰਬ ਤੋਂ, ਗੜ੍ਹਸ਼ੰਕਰ ਤੋਂ, ਪੰਜਾਬ ਤੋਂ ਬਾਈ। ਹਾਂ ਵੀਰ, ਮੈਨੂੰ ਚੇਤਾ, ਤੂੰ ਪਹਿਲਾਂ ਲਾਈਵ 'ਚ ਆਉਂਦਾ ਹੁੰਦਾ ਸੀ। ਚਲੋ ਕੋਈ ਨਹੀਂ, ਕੰਮਾਂ ਕਾਰਾਂ 'ਚ ਹੁੰਦਾ ਹੀ ਆ ਯਾਰ, ਕੋਈ ਚੱਕਰ ਨਹੀਂ। ਕਰ ਦੋ ਸਾਰੇ ਭਰਾ, ਸ਼ੇਅਰ ਕਰ ਦੋ ਗਰੁੱਪਾਂ ਦੇ ਵਿੱਚ। ਤੁਹਾਨੂੰ ਪਤਾ ਯਾਰ, ਇੱਕ ਫੇਸਬੁੱਕ ਦੀ ਨਾ ਰੀਚ ਬੜੀ ਡਾਊਨ ਆ ਯਾਰ, ਐਤਕੀਂ ਰੀਚ ਨਹੀਂ ਵੱਧਦੀ ਪਈ। ਆਹ ਮਹੀਨਾ ਤਾਂ ਰੀਚ ਵਧੀ ਨਹੀਂ ਫੇਸਬੁੱਕ ਦੀ, ਪਤਾ ਨਹੀਂ ਕੀ ਚੱਕਰ ਆ। ਤੇ ਬਾਕੀ ਆਪਾਂ ਤੁਹਾਨੂੰ ਪਤਾ ਫਿਰ ਕਿਹੜਾ ਆਪਾਂ ਬੋਲਣਾ ਛੱਡਤਾ।
ਮੈਨੂੰ ਲੱਗਦਾ ਆਪਾਂ ਮਹੀਨੇ ਦੇ 30 ਦਿਨਾਂ ਦੇ ਵਿੱਚੋਂ ਹੀ 25-26 ਦਿਨ ਤਾਂ ਲਾਈਵ ਹੁੰਨੇ ਆ। ਹਾਂ ਵਿਪਨ ਕੰਬੋਜ, ਉਹ ਭਰਾਵਾ ਖੇਤਾਂ 'ਚ ਲਾਈਵ ਹੁੰਨੀ ਹੋਈ ਆ ਨਾ, ਦੱਸ ਖੇਤਾਂ 'ਚ ਲਾਈਵ ਹੋਣ ਨੂੰ ਕੀ ਆ, ਹੈਂ? ਅਖੇ ਤੂੰ ਖੇਤਾਂ 'ਚੋਂ ਲਾਈਵ ਹੋਈ ਜਾਂਦਾ ਹੈ। ਹਾਂ ਭਰਾ, ਖੇਤਾਂ 'ਚ ਹੀ ਆ ਵੇਲਾ। ਆ ਤੂਤ ਦੀ ਠੰਡੀ ਠੰਡੀ ਛਾਂ, ਮੀਂਹ ਪਿਆ ਹੋਇਆ ਹੈ। ਦੱਸ ਕਿਆ ਬਾਤਾਂ, ਖੇਤਾਂ 'ਚ ਦਾ ਨਜ਼ਾਰਾ ਹੀ ਵੱਖਰਾ ਲਾਈਵ ਹੋਣ ਦਾ, ਦੱਸ ਕੇ। ਹੋਰ ਸੁਣਾਓ ਸਾਰੇ ਭਰਾ, ਕਾਇਮ ਜੇ? ਹੋ ਲੈਣ ਦਿਆ ਕਰੋ ਖੇਤਾਂ 'ਚੋਂ ਲਾਈਵ ਭਰਾਵਾ, ਖੇਤਾਂ 'ਚੋਂ ਲਾਈਵ ਹੋ ਲੈਣ ਦਿਆ ਕਰੋ, ਕਿਉਂ ਇਤਰਾਜ਼ ਕਰਦੇ ਜੇ ਤੁਸੀਂ? ਹੈਂ? ਹੁਣ ਆਪਾਂ ਅਗਲਾ ਕੈਪਸ਼ਨ ਹੀ ਇਹ ਰੱਖਣਾ ਕਰਨਾ ਕਿ ਚੱਲ ਪਈ ਸਿੱਧੀ ਲਾਈਵ ਖੇਤਾਂ 'ਚੋਂ ਧਕੇਲੇ ਦੀ। ਹੈਂ? ਮੈਂ ਨਾ ਬੱਦਲ ਹੈਗਾ ਜੱਟਾ, ਠੰਡੀ ਠੰਡੀ ਹਵਾ ਵਗਦੀ ਪਈ ਐ। ਕਿਆ ਬਾਤਾਂ। ਬਲਜਿੰਦਰ ਸਿੰਘ ਦਿਓਲ ਕਹਿੰਦਾ ਛੱਤ ਤੋਂ ਲਾਈਵ ਹੋਇਆ ਕਰੋ। ਨਹੀਂ ਯਾਰ, ਮੈਂ ਛੱਤ ਵਾਲਾ ਨਹੀਂ, ਮੈਂ ਖੇਤਾਂ ਵਾਲਾ ਹੀ ਆ। ਤਜਿੰਦਰ ਸਿੰਘ ਮੰਗਟ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਈ ਮੰਗਟ? ਵਿਖਾਉਣਾ ਤੁਹਾਨੂੰ ਖੇਤਾਂ ਵਾਲਾ ਨਜ਼ਾਰਾ ਵੀ ਹੈ। ਆਹ ਵੇਖੋ ਇੱਧਰ ਤੁਸੀਂ, ਦੱਸ। ਲਾਈਟ ਚੱਲੀ ਜਾਂਦੀ, ਮੋਟਰਾਂ ਵਾਲੀ ਬਲਬ ਬੁਝਾਇਆ ਯਾਰ, ਮੋਟਰ ਸ਼ਾਂਟ ਮਾਰਦੀ, ਮੋਟਰ ਸੜ ਗਈ ਐ। ਉਹ ਮੈਂ ਤਾਂ ਵੜ ਗਿਆ ਪਾਣੀ 'ਚ ਭਰਾਵੋ ਇੱਕ ਦਿਨ, ਉਹਨੇ ਸ਼ਾਂਟ ਮਾਰਿਆ ਤੇ ਬਾਅਦ 'ਚ ਪਤਾ ਲੱਗਾ ਵੀ ਮੋਟਰ ਇੱਕ ਸੜ ਗਈ, ਸ਼ਾਂਟ ਹੋ ਗਈ ਆ। ਉਹ ਮੈਂ ਗ੍ਰਿਪ ਕੱਢ ਕੇ ਰੱਖਤੇ ਆ ਤੇ ਉਹ ਤਾਂ ਕਰਕੇ ਲਾਈਟ ਬੁਝ ਗਈ ਬਲਬ ਦੀ। ਝੋਨਾ ਦੱਸੋ ਕਿਵੇਂ ਆਪਣਾ?
ਸਿਰਾ ਨਾ ਸਿਰਾ। ਯਾਰ ਮੈਂ ਨਾ ਸੱਚੀ ਗੱਲ ਦੱਸੂੰ, ਮੈਂ ਤਾਂ ਹੀ ਲਿਖਿਆ ਵੀ ਭਾਈ ਹਰਪ੍ਰੀਤ ਸਿੰਘ ਜੀ ਜੱਲੂਪੁਰ ਖੇੜੇ ਵਾਲੇ। ਕਈਆਂ ਬੰਦਿਆਂ ਨੂੰ ਇਤਰਾਜ਼ ਸੀ ਯਾਰ, ਕਹਿੰਦਾ ਤੁਸੀਂ ਭਾਈ ਸਾਹਿਬ ਸ਼ਬਦ ਕਿਉਂ ਲਾਉਂਦੇ ਹੋ, ਉਹਨੂੰ ਭਾਈ ਸਾਹਿਬ ਬਣਾਤਾ, ਉਹਨੂੰ ਭਾਈ ਸਾਹਿਬ ਕਿਹੜੀ ਗੱਲੋਂ ਬਣਾਉਂਦੇ ਜੇ, ਹੈਂ? ਮੈਂ ਕਿਹਾ ਅੱਜ ਚੰਗੀ ਤਰ੍ਹਾਂ ਹੀ ਬਣਾ ਲੈਂਦੇ ਆ ਭਾਈ ਸਾਹਿਬ ਫਿਰ, ਕਿ ਨਹੀਂ? ਉਹ ਕਿੱਦਾਂ ਜਗਰੋਸ਼ਨ? ਠੀਕ ਆ, ਠੀਕ ਆ ਜਗਰੋਸ਼ਨਾ, ਕੀ ਹਾਲ ਈ ਤੇਰਾ? ਹਾਂ, ਜਗਰੋਸ਼ਨਾ ਦਾ ਵੀ ਲੱਗਦਾ ਲਾਚੀਆਂ ਖਾ ਰਿਹਾ, ਉਹਨੂੰ ਲਾਚੀਆਂ ਕਿਹੜੀਆਂ। ਆ ਵੇਖ ਤੂੰ, ਆ ਪੱਤਾ ਹੀ ਹੁੰਦਾ ਦੂਜੇ ਤੂਤ ਦਾ, ਹੈਂ। ਲਾਚੀਆਂ ਕਿਹੜੀਆਂ ਆਪਾਂ ਖਾਣੀਆਂ ਜੱਟਾ। ਗੱਲਾਂ ਮੁੱਕ ਗਈਆਂ ਅੱਜ, ਗੱਲਾਂ ਮੁੱਕ ਗਈਆਂ ਯਾਰ, ਗੱਲਾਂ ਤਾਂ ਕਿਹੜੀਆਂ ਮੁੱਕਣੀਆਂ, ਗੱਲਾਂ ਤਾਂ ਆਪਾਂ ਹੁਣ ਇਹ ਬਣਾ ਦਿੰਨੇ, ਗੱਲਾਂ ਦਾ ਕੀ ਆ ਦੱਸ, ਹੈਂ? ਗੱਲ ਦੱਸੋ ਤੁਸੀਂ ਕਿਹੜੀ ਸੁਣਨੀ, ਗੱਲ ਦਾ ਕੀ ਆ, ਗੱਲ ਆਪਾਂ ਇੱਕ ਮਿੰਟ 'ਚ ਬਣਾ ਦਿੰਨੇ ਆ, ਗੱਲਾਂ ਥੋੜ੍ਹਾ ਮੁੱਕਣ ਦਿੰਨੇ ਆਪਾਂ ਭਰਾਵਾਂ ਵਾਸਤੇ, ਦੱਸੋ। ਕਰ ਦੋ ਸ਼ੇਅਰ ਸਾਰੇ ਭਰਾ।
ਜਗਰੋਸ਼ਨ ਸਿੰਘ ਕਹਿੰਦਾ ਵੀ ਨਿਸ਼ਾਨ ਸਾਹਿਬ ਕਿਹੜਾ ਲਾਉਣਾ? ਮੈਂ ਤਾਂ ਨਾ ਨਿਸ਼ਾਨ ਸਾਹਿਬ ਖਾਲਸਿਆਂ ਦਾ ਤਾਂ ਨੀਲਾ ਹੀ ਝੂਲਦਾ। ਝੰਡੇ ਝੂਲਦੇ ਨਿਸ਼ਾਨ ਸਾਹਿਬ ਆਉਂਦੇ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ।